ਕੀ ਹਾਲ ਆ ਚਮਕੌਰ ਬਾਈ?
ਵਧੀਆ ਜੀ।
ਅੱਛਾ, ਹੁਣ ਫਿਰ ਕਿਹੜੇ ਬੇਜ਼ੁਬਾਨਾਂ ਦੀ ਸੇਵਾ ਚੱਲ ਰਹੀ ਹੈ?
ਕਤੂਰਿਆਂ ਦੀ।
ਅੱਛਾ, ਹੁਣ ਕਿੰਨੇ ਫੀਮੇਲ ਡੌਗ ਸੂਈਆਂ ਹੋਈਆਂ?
ਹੁਣ ਤਿੰਨ।
ਤਿੰਨ ਕਿੱਥੇ ਕਿੱਥੇ?
ਦੋ ਗਾਹਾਂ ਵਾਲੇ ਖੇਤ, ਇੱਕ ਆਪਣੇ ਘਰੇ।
ਅੱਛਾ, ਆਪਣੇ ਜਿਹੜੇ ਘਰੇ ਤੁਸੀਂ ਉਹ ਸਟੋਰੀ ਬਹੁਤ ਵਧੀਆ ਲੱਗੀ ਮੈਨੂੰ ਜਿਹੜੀ ਤੁਸੀਂ ਸੁਣਾਈ ਆ। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਇੱਕ ਦੇ ਵਿੱਚ ਸੂਈ ਆ?
ਅਸੀਂ ਤੁਰੇ ਫਿਰਦੇ ਰਹਿੰਦੇ ਹਾਂ ਹਰ ਵਕਤ।
ਹਾਂ।
ਚੂੰ ਚੂੰ ਜੀ ਹੁੰਦੀ ਸੁਣੀ ਜਦੋਂ, ਸਾਨੂੰ ਲੱਗਿਆ ਵੀ ਇੱਥੇ ਕੁਛ ਹੈਗਾ।
ਹਾਂ।
ਜਦੋਂ ਅੰਦਰ ਜਾ ਕੇ ਦੇਖਿਆ, ਕੁੱਤੀ ਸੂਈ ਹੋਈ, ਛੋਟੇ ਛੋਟੇ ਕਤੂਰੇ।
ਹਾਂ।
ਤੇ ਉਹਦੇ ਤੋਂ ਉਹਨਾਂ ਦੀ ਰੱਖਿਆ ਕਰਨੀ ਕਰਨ ਲੱਗ ਗਏ।
ਅੱਛਾ।
ਤੇ ਪਾਣੀ ਲਾਉਣਾ ਸੀ ਪੌਂਡੀ ਨੂੰ, ਸੁਕਾ ਲਈ ਪੌਂਡੀ, ਪਾਣੀ ਨਹੀਂ ਲਾਇਆ।
ਅੱਛਾ।
ਜਦੋਂ ਉਹ ਹੋ ਗਏ ਤਕੜੇ, ਬਾਹਰ ਨਿਕਲੇ, ਬਾਅਦ ਚ ਪੌਂਡੀ ਰਮਾਈ ਹੈ ਤੇ ਹੁਣ ਉਹ ਵਧੀਆ ਹੋਏ ਫਿਰਦੇ ਨੇ।
ਹਾਂ। ਵਾਹ ਬਾਈ। ਨਹੀਂ ਤੇ ਐ ਨਹੀਂ ਲੱਗਿਆ, ਕਈ ਬੰਦਿਆਂ ਨੂੰ ਐ ਹੁੰਦਾ ਵੀ ਆਪਾਂ ਕੀ ਲੈਣਾ, ਇਹਨੂੰ ਬਾਹਰ ਕੱਢ ਕੇ ਰੱਖ ਦਿੰਦੇ ਆ, ਬਾਹਰ ਘੋਰ ਨਾ ਪਾ ਦਿੰਦੇ ਆ, ਪੌਂਡੀ ਤੇ ਰਮਾ ਦਈਏ।
ਨਹੀਂ, ਐ ਨਹੀਂ ਲੱਗਿਆ। ਐ ਲੱਗਿਆ ਵੀ ਇਹਨਾਂ ਨੂੰ ਛੇੜਾਂਗੇ ਤਾਂ ਇਹਨਾਂ ਦੀ ਮਾਂ ਦੇ ਮਤਲਬ ਜਿਹੜਾ ਥਾਂ ਉਹਨੇ ਭਾਲਿਆ ਹੈਗਾ, ਉਹ ਦੂਜਾ ਠੀਕ ਨਹੀਂ ਹੋਣਾ ਉਹਦੇ।
ਹਾਂ। ਅੱਛਾ, ਉਹਨੇ ਵੀ ਸੋਚ ਕੇ ਭਾਲਿਆ ਹੋਊ।
ਸੋਚ ਕੇ ਭਾਲਿਆ ਹੈਗਾ ਉੱਥੇ।
ਕਿੰਨੇ ਦਿਨ ਲੇਟ ਕਰਤਾ ਬਾਈ ਪਾਣੀ?
2 ਮਹੀਨਿਆਂ ਬਾਅਦ ਹੋਏ ਨੇ।
ਅੱਛਾ ਜੀ।
ਹਾਂ। ਪਾਣੀ ਨਹੀਂ ਲਾਇਆ ਪੌਂਡੀ ਨੇ।
ਮੈਂ ਉਹ ਦੇਖੇ ਸੀ, ਸੋਹਣੇ ਬੜੇ ਆ ਨਾ।
ਹਾਂ, ਬਹੁਤ।
ਉਹ ਰਹਿੰਦੇ ਹੁਣ ਉੱਥੇ ਹੀ ਆ?
ਆਪਣੇ ਹੁਣ ਬਾਹਰ ਕੇ ਆ ਗਏ।
ਅੱਛਾ।
ਉੱਥੋਂ ਪੌਂਡੀ ਚੋਂ ਨਿਕਲ ਗਏ। ਹੁਣ ਬਾਹਰ ਕੇ ਉਹ ਬਣਾਏ, ਉਹ ਪਰਾਲੀ ਜੀ ਪਈ ਆ। ਹੁਣ ਉੱਥੇ ਹੀ ਰਹਿੰਦੇ।
ਇੱਕ ਇੱਥੇ ਭੂਰਾ ਡੌਗ ਤੇ ਫੀਮੇਲ ਡੌਗ ਬਲੈਕ ਜੀ, ਇੱਕ ਕੰਨ ਨੀਵਾਂ ਜਿਹਾ, ਇੱਥੇ ਨਹੀਂ ਫਿਰਦੀ ਹੁੰਦੀ?
ਹਾਂ।
ਆਪਣੇ ਅੱਡੇ ਤੇ?
ਹਾਂ।
ਦੇਖਿਆ?
ਹਾਂ।
ਉਹ ਬਹੁਤ ਵਧੀਆ। ਉਹ ਕਿੱਥੇ ਸੂਈ ਹੈ?
ਉਹਦਾ ਨਹੀਂ ਯਾਰ ਪਤਾ ਹੈਗਾ। ਉਹ ਤਾਂ ਮਧਰੀ ਜਿਹੀ ਹੈ ਜਿਹੜੀ ਆਪਣੇ ਸੂਈ ਹੈਗੀ ਉਹ।
ਉਹ ਤਾਂ ਮੈਨੂੰ ਪਤਾ ਲਾਲ ਜੀ, ਉਹ ਜੱਤ ਜੀ ਆ ਉਹਦੇ।
ਜੱਤ ਜੀ ਹੈਗੀ।
ਉਹ ਮੈਂ ਇੱਕ ਦਿਨ ਲੱਭਿਆ ਸੀ।
ਸੋਹਣੇ ਨੇ। ਕੁਛ ਤਾਂ ਕੱਲ੍ਹ ਜਵਾਕ ਜੇ ਚੱਕ ਕੇ ਲੈ ਗਏ।
ਅੱਛਾ।
ਤੇ ਪਹਿਲਾਂ ਤਾਂ ਫੜੇ ਨਹੀਂ ਗਏ, ਦੋ ਤਿੰਨ ਕਤੂਰੇ ਉਹਦੇ ਲੈ ਗਏ, ਕੁੱਤੇ ਸੀ ਖਾਸ ਕਰਕੇ।
ਹਾਂ, ਉਹ ਮੈਂ ਨਾ ਇੱਕ ਦਿਨ ਆਉਂਦਾ ਸੀ, ਆਪਣਾ ਤੇਗ ਤੁਹਾਨੂੰ ਪਤਾ ਹੀ ਹੈ, ਉਹ ਲੱਗ ਗਿਆ ਕਰਨ, ਸਾਈਕਲ ਤੇ ਬੈਠਾ, ਕਹਿੰਦਾ ਤੂੰ ਹੀ, ਤੂੰ ਹੀ ਹੈ ਕਰਨ ਲੱਗ ਗਿਆ। ਮੈਂ ਆਖਿਆ ਯਾਰ, ਮੈਂ ਕਿਹਾ ਇਹ ਤਾਜ਼ੀ ਸੂਈ ਆ, ਮੈਂ ਕਿਹਾ ਇਹਨੂੰ ਆਪਾਂ ਯਾਰ ਕੜਾਹੀ ਕਰਕੇ ਪਾ ਜਾਂਗੇ। ਉਧਰ ਤੁਹਾਡੇ ਖੇਤ ਤਾਂ ਮੈਂ ਪਾ ਕੇ ਆਉਂਦਾ ਰਿਹਾ, ਤੇ ਜਦੋਂ ਮੈਂ ਉਹਨੂੰ ਲੱਭਿਆ, ਇਦੂੰ ਬਾਅਦ ਉਹ ਮੈਨੂੰ ਥਿਆਈ ਨਹੀਂ।
ਅੱਛਾ।
ਵੀ ਕਿੱਧਰ ਲੰਘ ਗਈ, ਜਦੋਂ ਮੈਂ ਕੜਾਹੀ ਲੈ ਕੇ ਆਇਆ।
ਇਹ ਕੁੱਤੀ?
ਹਾਂ, ਮੈਨੂੰ ਨਹੀਂ ਸੀ ਪਤਾ। ਉਹ ਮੈਨੂੰ ਹੁਣ ਇੱਥੇ ਆਪਣੇ ਪਿੰਦਰ ਕੇ ਖੇਤੋਂ ਨਿਕਲਦੀ ਇੱਕ ਦਿਨ ਦਿਖੀ।
ਅੱਛਾ, ਉਹਨਾਂ ਨੇ ਦੂਲੇ ਦੀ।
ਹਾਂ, ਉਹਦੇ ਮੈਂ ਦੇਖੀ।
ਉੱਥੇ ਆਸੇ ਪਾਸੇ ਹੀ ਰਹਿੰਦੀ ਆ ਉਹ।
ਅੱਛਾ।
ਆਸੇ ਪਾਸੇ ਹੀ ਰਹਿੰਦੀ ਆ ਤੇ ਇੱਧਰੋਂ ਪਿੰਡ ਆਉਂਦੀ ਆ, ਕੁਛ ਤਾਂ ਆਪਾਂ ਹੀ ਦਿੰਦੇ ਆ ਖਾਣਾ ਦਾਣਾ ਉਹਦਾ, ਉਹਨਾਂ ਦਾ ਪੂਰਾ ਕਰਦੀ ਆ, ਢੋਈ ਜਾਂਦੀ ਆ, ਉਹਨਾਂ ਨੂੰ ਜਾ ਕੇ ਦੇਈ ਜਾਂਦੀ ਆ।
ਅਸਲ 'ਚ ਬਾਈ ਜਿਵੇਂ ਤੁਸੀਂ ਨਾ, ਜਿਹੜਾ ਤੁਹਾਡਾ ਕਰਮ ਹੈ, ਇਹ ਸਭ ਤੋਂ ਨਿਰਾਲਾ ਕਰਮ ਆ। ਕਿਵੇਂ?
ਹੁਣ ਐ ਦੇਖੋ, ਜਿਹੜੀ ਜਦੋਂ ਫੀਮੇਲ ਡੌਗ ਦੀ ਡਿਲੀਵਰੀ ਹੁੰਦੀ ਹੈ ਤਾਂ ਇਹਨੇ ਭੋਜਨ ਦੀ ਭਾਲ ਦੇ ਵਿੱਚ, ਕਿਉਂਕਿ ਬੱਚੇ ਚੁੰਘਦੇ ਹੁੰਦੇ ਆ, ਇਹਨੇ ਦੂਰ ਦੂਰ ਜਾਣਾ ਹੁੰਦਾ। ਇਹਨੂੰ ਕੁੱਤੇ ਵੀ ਵੱਢਦੇ ਆ, ਇਹਨੂੰ ਹੋਰ ਵੀ ਕੋਈ ਸੋਟੀ ਮਾਰ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ। ਕਈ ਵਾਰ ਤਾਂ ਮੈਂ ਇਹੋ ਜਿਹੇ ਦੇਖੇ ਹੋਏ ਆ ਹਾਲਾਤ ਵੀ ਬੱਚੇ ਦੁੱਧ ਕਣੀਓਂ ਤੜਫਦੇ ਮਰ ਜਾਂਦੇ ਆ, ਪਤਾ ਵੀ ਨਹੀਂ ਹੁੰਦਾ ਕਿਸੇ ਨੂੰ ਵੀ ਕਿੱਥੇ ਸੂਈ ਸੀ, ਹਨਾ। ਤੇ ਵੀ ਤੁਸੀਂ ਬਹੁਤ ਇਹ ਵੱਡਾ ਪੁੰਨ ਆ ਤੁਹਾਡਾ। ਮੈਂ ਕਹਿੰਦਾ ਮੇਰੇ ਲਈ ਸਭ ਤੋਂ ਵਧੀਆ ਇਨਸਾਨ ਹੋ ਤੁਸੀਂ, ਜਿਹੜਾ ਇਹਨਾਂ ਬੇਜ਼ਬਾਨਾਂ ਦੀ ਜ਼ਬਾਨ ਬਣਦੇ ਹੋ।
ਬਾਕੀ ਇਹ ਨਾ ਦਰਵੇਸ਼ ਕਹਿ ਦਿੰਦੇ ਇਹਨਾਂ ਨੂੰ, ਇਹ ਤਾਂ ਵਿਚਾਰੇ ਰੱਬ ਦੇ ਆਸਰੇ ਛੱਡੇ ਹੁੰਦੇ ਜਾਂ ਕਿਵੇਂ ਲਾ ਲੈ। ਉਹ ਤੇਰੇ ਵਾਲੀ ਗੱਲ, ਉਹ ਖਾਣਾ ਦਾਣਾ ਲੈਣ ਗਈ, ਜੇ ਰਾਹ 'ਚ ਮਰ ਗਈ, ਤੇ ਕੀ ਉਹਨੂੰ ਹੋ ਗਿਆ, ਉਹਨਾਂ ਦਾ ਕੌਣ ਵਾਲੀ ਵਾਰਸ?
ਹਾਂ, ਹੁਣ ਜੇ ਆਪਾਂ ਆਪਦੇ ਤੇ ਲਾ ਕੇ ਦੇਖੀਏ, ਉਹ ਐ ਆ ਵੀ ਉਹ ਬੋਲ ਕੇ ਨਹੀਂ ਦੱਸ ਸਕਦੇ। ਜੇ ਹੁਣ ਇੱਥੇ ਆਪਾਂ ਕਿਸੇ ਛੋਟੇ ਬੱਚੇ ਦਾ ਬਾਪ ਦੀ ਡੈਥ ਹੋ ਜਾਂਦੀ ਹੈ, ਆਪਾਂ ਕਹਿ ਦਿੰਦੇ ਆ ਯਾਰ ਵੀ ਬੱਚੇ ਦਾ ਔਖਾ ਹੋ ਗਿਆ। ਤੇ ਤੁਸੀਂ ਐ ਦੇਖੋ, ਹਾਲਾਂਕਿ ਉਹਦੇ ਨਾਲ ਸਾਰਾ ਪਰਿਵਾਰ ਹੁੰਦਾ ਬੱਚੇ ਨਾਲ, ਤੇ ਆਪਾਂ ਨੂੰ ਫਿਰ ਵੀ ਐ ਲੱਗਦਾ, ਅਧੂਰਾ ਲੱਗਦਾ ਵੀ ਯਾਰ ਬਾਪ ਬਿਨਾਂ ਹਨਾ ਹੈ ਨਹੀਂ ਕੁਛ। ਤੇ ਜਦੋਂ ਆਪਾਂ ਇਹਨਾਂ ਦੇ 5, 6, 6, 7, 7 ਹੁੰਦੇ ਆ, ਇਹ ਵਿਚਾਰੇ ਬੋਲ ਕੇ ਦੱਸ ਨਹੀਂ ਸਕਦੇ, ਇਹ ਤੜਫੀ ਜਾਂਦੇ ਰਹਿੰਦੇ ਆ ਜਦੋਂ ਇਹਨਾਂ ਦੀ ਮਦਰ ਦੀ ਡੈਥ ਹੋ ਜਾਂਦੀ ਹੈ। ਤੇ
ਗਿਆਨ ਇਹਨਾਂ ਨੂੰ ਸਾਰਾ ਹੁੰਦਾ ਹੈਗਾ, ਦੇਖ ਲੈ, ਬੰਦਿਆਂ ਵਾਂਗੂ।
ਅੱਛਾ।
ਵੀ ਕਿਹੜਾ ਸਾਡੀ ਮਾਂ ਹੈ, ਕਿਵੇਂ ਪਿਓ ਹੈਗਾ, ਤੇ ਸਾਰਾ ਮਤਲਬ ਬੰਦਿਆਂ ਨਾਲੋਂ ਜ਼ਿਆਦਾ ਹੈ ਯਾਰ, ਬੰਦਿਆਂ ਨਾਲੋਂ ਜ਼ਿਆਦਾ ਹੈ।
ਸਹੀ ਗੱਲ ਹੈ ਬਈ। ਅੱਛਾ ਬਈ, ਮੈਂ ਇਹ ਤੁਹਾਨੂੰ ਖੁਸ਼ੀ ਮਿਲਦੀ ਆ ਪੂਰੀ, ਹੈਂ, ਸਕੂਨ ਮਿਲਦਾ ਜਦ ਐ ਅਧੂਰਾ ਲੱਗਦਾ ਵੀ ਯਾਰ ਅੱਜ ਆਪਾਂ ਰੋਟੀ ਨਹੀਂ ਪਾਈ?
ਹਾਂ।
ਅੱਛਾ।
ਐਂ ਲੱਗਦਾ ਵੀ ਬਸ ਨੀਂਦ ਨਹੀਂ ਆਉਂਦੀ ਯਾਰ।
ਅੱਛਾ।
ਅੱਜ ਉਹ ਭੁੱਖੇ ਜਿਹੇ ਹੋਣਗੇ।
ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦਾ ਹੋਣਾ ਬਾਈ ਇਹ?
ਨਾ, ਕਦੇ ਨਹੀਂ ਗਿਆ।
ਅੱਛਾ।
ਜੇ ਜਾਵਾਂਗੇ ਵੀ, ਉੱਥੇ ਵੀ ਐਂ ਰਹਿੰਦਾ ਵੀ ਉਹਨਾਂ ਦਾ ਕੀ ਹਾਲ ਬਣਿਆ ਹੋਊ ਯਾਰ।
ਫਿਰ ਉਹਦਾ ਇੰਤਜ਼ਾਮ?
ਮੈਂ ਝਾੜੋਂ ਵਗ ਗਿਆ ਸੀਗਾ। ਦੂਜੇ ਦਿਨ ਭੱਜ ਕੇ ਆਇਆ, ਮੈਂ ਕਿਹਾ ਭੈਣ ਦੇ ਤਾਂ ਦੇਖਦੇ ਹੋਣਗੇ ਵੀ ਕਿੱਧਰ ਵਗ ਗਿਆ।
ਅੱਛਾ, ਫਿਰ ਰੋਟੀ ਕੌਣ ਪਾ ਕੇ ਆਇਆ?
ਰੋਟੀ ਕੋਈ ਨਹੀਂ ਪਾ ਕੇ ਆਇਆ।
ਅੱਛਾ, ਔਖਾ ਹੋ ਜਾਂਦਾ ਨਾ।
ਇਹ ਕਿਸੇ 'ਚ, ਹਰੇਕ 'ਚ।
ਨਾ, ਮੈਨੂੰ ਦੱਸ ਦਿਆ ਕਰ ਬਾਈ, ਜਿੱਦੇ ਤੂੰ ਜਾਣਾ ਹੁੰਦਾ ਮੈਨੂੰ ਫੋਨ ਕਰ ਦਿਆ ਕਰ ਵੀ ਆਹ ਇਲਾਕੇ 'ਚ।
ਜੇ ਹੁਣ ਘਰੇ ਵੀ ਕਹਿ ਦਈਏ ਜਾਂ ਕਿਸੇ ਹੋਰ ਨੂੰ ਕਹਿ ਦਈਏ, ਇਹ ਭੁੱਲ ਸਕਦਾ ਅਗਲਾ। ਭੁੱਲ ਜੂਗਾ, ਪਰ ਆਪਾਂ ਭੁੱਲਦੇ ਨਹੀਂ ਹੈਗੇ, ਆਪਣੇ ਦਿਮਾਗ 'ਚ ਹੀ ਰਹਿੰਦਾ ਗਾ। ਬੰਦੇ ਨੂੰ ਮਤਲਬ 10 ਸਾਲ, 20 ਸਾਲ ਕਿੰਨਾ ਚਿਰ ਪੂਜੀ ਚੱਲ, ਖਵਾਈ ਚੱਲ, ਤੇ ਇੱਕ ਦਿਨ ਉਹਦੇ ਨਾਲ ਮੈਲੀ ਅੱਖ ਹੋ ਗਈ, ਉਹ ਹੋ ਗਿਆ, ਉਹ ਤੈਨੂੰ ਕੱਟ ਦੂਗਾ।
ਕੱਟ ਦੂਗਾ।
ਉਹ ਤੈਨੂੰ ਮਾੜਾ ਸਮਝੂਗਾ। ਤੇ ਕੁੱਤੇ ਨੂੰ ਇੱਕ ਅੱਧਾ ਦਿਨ ਹੀ ਰੋਟੀ ਪਾ ਦੇ, ਉਹ ਤੈਨੂੰ ਭੁੱਲਦਾ ਨਹੀਂ।
ਪੂਛ ਹਿਲਾਉਂਦਾ।
ਹਾਂ, 10 ਸਾਲਾਂ ਬਾਅਦ ਮਿਲ ਪਈਂ ਉਹਨੂੰ, ਫਿਰ ਵੀ ਉਹਨੂੰ ਵਾਸਨਾ ਆਊ ਵੀ ਆਹ ਉਹ ਬੰਦਾ ਗਾ।
ਸਹੀ ਗੱਲ ਹੈ। ਹੋਰ ਬਾਈ, ਆਪਣੇ ਵੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਇਹੀ ਕਹਿੰਦੇ ਆ ਵੀ ਯਾਰ, ਜਦੋਂ ਰੱਬ ਨੇ ਕੋਈ ਵੀ ਚੀਜ਼ ਪੈਦਾ ਕਰੀ ਹੈ, ਉਹਦੇ ਵਿੱਚ ਜਾਨ ਹੈ, ਉਹਨੂੰ ਜਿਉਣ ਦਾ ਹੱਕ ਹੈ ਇੱਥੇ, ਜਿੰਨਾ ਆਪਾਂ ਨੂੰ ਹੈ। ਤੇ ਐਵੇਂ ਨਾ ਅੰਨ੍ਹੇਵਾਹ ਕੁੱਤਾ ਸਮਝ ਕੇ ਗੱਡੀ ਥੱਲੇ ਲੱਤੜਤਾ ਜਾਂ ਮਾਰਿਆ, ਵੀ ਐਂ ਨਹੀਂ ਕਰਨਾ ਚਾਹੀਦਾ।
ਅੱਛਾ, ਵੀ ਹਰ ਇੱਕ ਜੀਵ ਜੰਤੂ ਦਾ ਆਪਾਂ ਨੂੰ ਭਲਾ ਕਰਨਾ ਚਾਹੀਦਾ।
ਭਲਾ ਕਰਨਾ ਚਾਹੀਦਾ, ਤਾਂ ਹੀ ਆਪਣਾ ਭਲਾ ਹੋਊਗਾ।
ਆਏ ਹਾਏ ਬਾਈ, ਕੀ ਬਾਤ ਹੈ। ਤੇ
ਆਪਾਂ ਕਿਸੇ ਦਾ ਮਾੜਾ ਸੋਚਾਂਗੇ, ਆਪਣਾ ਪਹਿਲਾਂ ਮਾੜਾ ਹੋਊਗਾ।
ਬਾਈ, ਇਹ ਸੇਵਾ ਨਿਰੰਤਰ ਜਾਰੀ ਰਹੂ ਜਿੰਨਾ ਟਾਈਮ ਸਾਹ ਚੱਲਦੇ?
ਜਦੋਂ ਤੱਕ ਜਿਉਂਦੇ ਹਾਂ।
ਅੱਛਾ, ਜੇ ਮੰਨ ਲਓ ਕਦੇ ਮੌਕਾ ਮਿਲੇ, ਗੁਰੂ ਮਹਾਰਾਜ ਤੁਹਾਡਾ ਬਹੁਤ ਤਰੱਕੀ ਤੇ ਕੰਮ ਕਰਦੇ, ਫਿਰ ਜਿਵੇਂ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ, ਜਿਵੇਂ ਉਹ ਪੂਜਾ ਭੈਣ ਹੋਰੇ ਆ ਉੱਥੇ ਲੁਧਿਆਣੇ, ਉਹਨਾਂ ਨੇ ਕਿੰਨੇ ਡੌਗ ਰੱਖੇ ਹੋਏ ਆ, ਫਿਰ ਐ ਵੱਡਾ ਕਰੋ, ਬਣਾਓਗੇ ਸ਼ੈਲਟਰ?
ਉਹ ਤਾਂ ਕੁਦਰਤ ਦੇ ਹੱਥ ਹੈ ਬਾਈ।
ਅੱਛਾ, ਚਲੋ ਠੀਕ ਹੈ।